ਹਲਕਾ ਬੁਢਲਾਡਾ ਅਧੀਨ ਪੈਂਦੇ ਪਿੰਡ ਬਛੂਆਣਾ ਦੇ ਨੌਜਵਾਨ ਰਣਜੀਤ ਸਿੰਘ ਪੁੱਤਰ ਮੁਖਤਿਆਰ ਸਿੰਘ ਵੱਲੋਂ ਸਾਂਝਾ ਸਪੋਰਟਸ ਕਬੱਡੀ ਕਲੱਬ ਫਰਾਂਸ ਵੱਲੋਂ ਖੇਡਦਿਆਂ ਯੂਰਪ ਦੀ ਧਰਤੀ ਤੇ ਆਪਣੀ ਮਾਂ ਖੇਡ ਕਬੱਡੀ ਦਾ ਵਧੀਆ ਪ੍ਰਦਰਸ਼ਨ ਕਰਨ ਉਪਰੰਤ ਅੱਜ ਪਿੰਡ ਬਛੂਆਣਾ ਵਿਖੇ ਪਹੁੰਚਣ ਤੇ ਭਰਵਾਂ ਸਵਾਗਤ ਕੀਤਾ ਗਿਆ, ਜਿੱਥੇ ਪਿੰਡ ਬਛੂਆਣਾ ਦੀਆਂ ਉੱਘੀਆਂ ਸ਼ਖਸੀਅਤਾਂ ਅਤੇ ਖੇਡ ਪ੍ਰੇਮੀਆਂ ਵੱਲੋਂ ਨੌਜਵਾਨ ਖਿਡਾਰੀ ਰਣਜੀਤ ਸਿੰਘ ਦਾ ਹਾਰ ਪਾ ਕੇ ਸਵਾਗਤ ਕੀਤਾ ਗਿਆ। ਉਹਨਾਂ ਕਿਹਾ ਕਿ ਪਿੰਡ ਬਛੂਆਣਾ ਦੇ ਕਬੱਡੀ ਖਿਡਾਰੀਆਂ ਵੱਲੋਂ ਲਗਾਤਾਰ ਵਿਦੇਸ਼ਾਂ ਦੀ ਧਰਤੀ ਤੇ ਆਪਣੀ ਖੇਡ ਦਾ ਪ੍ਰਦਰਸ਼ਨ ਕੀਤਾ ਜਾਣਾ ਨੌਜਵਾਨਾਂ ਲਈ ਇੱਕ ਸੁਨੇਹਾ ਹੈ।
ਸਾਨੂੰ ਪਿੰਡ ਵਾਸੀਆਂ ਨੂੰ ਔਰ ਮੇਰੇ ਸਕੂਲ ਨੂੰ ਐਜ ਪ੍ਰਿੰਸੀਪਲ ਹੋਣ ਦੇ ਨਾਤੇ ਇੰਨੀ ਖੁਸ਼ੀ ਹੈ। ਸਾਡੀ ਇੱਛਾ ਸੀ ਵੀ ਬੱਛੋਆਣੇ ਦੇ ਨੌਜਵਾਨ ਜ਼ਿਆਦਾ ਨਹੀਂ, ਪੰਜ ਤੋਂ ਸੱਤ ਫੋਰਨ ਧਰਤੀ ਤੇ ਖੇਡਣ। ਸਾਡੀ ਇਹ ਦਿਲ ਦੀ ਇੱਛਾ ਸੀ। ਉਹ ਸਾਡੀ ਇੱਛਾ ਨੂੰ ਪੂਰੀ ਕਰਦੇ ਹੋਏ ਪਿਛਲੇ ਸਾਲ ਖੁਸ਼ੀ ਨੇ ਪੂਰੀ ਕੀਤੀ। ਇਸ ਵਾਰੀ ਸਾਡਾ ਹੋਣਹਾਰ ਵਿਦਿਆਰਥੀ ਰਣਜੀਤ ਸਿੰਘ ਸਨ ਆਫ ਮੁਖਤਿਆਰ ਸਿੰਘ, ਜਿਹਦੀ ਹਾਈਟ 6 ਫੁੱਟ ਹੈ, ਸਾਨੂੰ ਪਹਿਲਾਂ ਹੀ ਮਾਣ ਸੀ ਜਦੋਂ ਇਹ ਸਕੂਲ ਪੜ੍ਹਦਾ ਸੀਗਾ। 6-7 ਸਾਲ ਲਗਾਤਾਰ ਮਿਹਨਤ ਕਰਨ ਤੋਂ ਬਾਅਦ ਅੱਜ ਉਹਨੇ ਸਾਡੇ ਬੱਛੋਆਣਾ ਪਿੰਡ ਦਾ ਨਾਂ ਜਿਹੜਾ ਦੁਨੀਆ ਦੇ ਨਕਸ਼ੇ ਤੇ ਚਮਕਾਇਆ। ਸਾਨੂੰ ਬੜਾ ਮਾਣ ਹੈ ਸਾਰੇ ਪਿੰਡ ਨੂੰ।
ਬਹੁਤ ਵਧੀਆ ਜੀ, ਅਸੀਂ ਇਹਨਾਂ ਦੇ ਮਾਣ ਕਰਦੇ ਹਾਂ ਜੀ, ਜਿਹੜਾ ਸਾਡੇ ਬੱਛੋਆਣੇ ਦੇ ਵਿੱਚ ਪਹਿਲਾਂ ਵੀ ਅਸੀਂ ਬਹੁਤ ਚਿਰ ਬਹੁਤ ਖਿਡਾਰੀ ਖੇਡਦੇ ਰਹੇ ਨੇ। ਇਹਨਾਂ ਨੇ ਦੋ ਬੱਚਿਆਂ ਨੇ ਸਾਡਾ ਵਿਦੇਸ਼ਾਂ 'ਚ ਜਾ ਕੇ ਸਾਡਾ ਪਿੰਡ ਦਾ ਨਾਂ ਚਮਕਾਇਆ ਜੀ। ਤੇ ਆਉਣ ਵਾਲੇ ਹੋਰ ਖਿਡਾਰੀਆਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਵੀ ਸਾਡੇ ਵਧੀਆ ਖਿਡਾਰੀ ਖੇਡ ਰਹੇ ਨੇ ਜੀ। ਗਾਹਾਂ ਵੀ ਅਸੀਂ ਆਸ ਰੱਖਦੇ ਹਾਂ ਵੀ ਜਿੰਨੇ ਸਾਡੇ ਖਿਡਾਰੀ ਨੇ ਵੱਧ ਕੇ ਘੱਟੋ ਘੱਟ ਸਾਡੇ ਪਿੰਡਾਂ ਦੇ 10-15 ਖਿਡਾਰੀ ਬਾਹਰ ਖੇਡਣ ਜੀ। ਅਸਲ ਇਹਨਾਂ ਨੇ ਜੀ ਮੌਕਾ ਦਿੱਤਾ ਦੂਜੇ ਖਿਡਾਰੀਆਂ ਨੂੰ, ਹੁਣ ਚੱਸ ਹੈ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਰਣਜੀਤ ਦਾ ਤੇ ਖੁਸ਼ੀ ਦਾ, ਜੋ ਸਾਡੇ ਪਿੰਡ ਖਾਤਰ ਤੇ ਸਾਡਾ ਪਿੰਡ ਨੂੰ ਅੱਗੇ ਵਧਾਇਆ ਜੀ। ਬਾਕੀ ਨਵੀਂ ਪੀੜ੍ਹੀ ਨੂੰ ਜੀ ਓਪਨ ਖੇਡਣ ਲਾਇਆ ਜੀ। ਪਹਿਲਾਂ ਸਾਡੇ ਕੋਈ ਵੇਟ, ਅਸੀਂ ਜਿੰਨੇ ਵੀ ਵੇਟ ਖੇਡਦੇ ਸੀ, ਸਾਰੇ ਵੇਟ 62-65 'ਚ ਜਾ ਕੇ ਖਤਮ ਹੋ ਜਾਂਦੀ ਜੀ। ਇਹਨਾਂ ਨੇ ਓਪਨ ਖੇਡਣ ਲਾਈ ਜੀ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਦੋਨੇ ਖਿਡਾਰੀਆਂ ਦਾ ਤੇ ਰਣਜੀਤ ਦਾ ਤੇ ਖੁਸ਼ੀ ਦਾ ਜੀ। ਤੇ ਬਾਕੀ ਉਹ ਦੂਜੇ ਖਿਡਾਰੀਆਂ ਨੂੰ ਆਪਾਂ ਪ੍ਰੇਰਨਾ ਦਿੰਦੇ ਹਾਂ ਜੀ ਵੀ ਜੇ ਉਹ ਇਹਨਾਂ ਦੀ ਸਿੱਖਿਆ ਲੈ ਕੇ ਅੱਗੇ ਆਉਣ ਤੇ ਸਿੱਧੀ ਓਪਨ ਹੀ ਖੇਡਣ ਜੀ, ਵੇਟਾਂ ਦਾ ਖੇੜਾ ਖੇਡਣ ਜੀ।
ਵਧੀਆ ਲੱਗਿਆ ਜੀ ਸਾਨੂੰ। ਸਾਰੇ ਪਿੰਡ ਨੇ ਸਾਥ ਦਿੱਤਾ ਜੀ।
ਵਿਦੇਸ਼ਾਂ 'ਚ ਰੁਝਾਨ ਤੁਹਾਡਾ ਕਿਸ ਤਰ੍ਹਾਂ ਰਿਹਾ ਖੇਡ ਪ੍ਰਤੀ?
ਵਧੀਆ ਰਿਹਾ ਜੀ।
ਜਿਹੜੇ ਮੁੱਖ ਮੁਕਾਬਲੇ ਨੇ, ਕਿਹੜੇ ਕਿਹੜੇ ਟੀਮਾਂ ਨਾਲ ਤੁਹਾਨੂੰ ਭਿੜਨ ਦਾ ਮੌਕਾ ਮਿਲਿਆ, ਕਿਹੜੇ ਖਿਡਾਰੀਆਂ ਨਾਲ ਤੁਹਾਡਾ ਮੁਕਾਬਲੇ ਹੋਏ?
ਖਿਡਾਰੀ ਸਾਰੇ ਹੀ ਤਕੜੇ ਸੀਗੇ ਉੱਥੇ, ਤਕੜੇ ਹੁੰਦੇ ਸਾਰੇ ਹੀ। ਤੇ ਇੱਕ ਰਿੰਕੂ ਰਾਂਟੀ ਨਾਲ ਵਧੀਆ ਲੱਗਿਆ ਜੀ ਭਿੜਨਾ ਜੀ।
ਕੋਈ ਕਲੱਬ ਦੇ ਨਾਮ?
ਹੈਂ?
ਕਲੱਬਾਂ ਦੇ ਨਾਮ ਬੋਲੋ।
ਜਰਮਨ, ਪੰਜਾਬ ਸਪੋਰਟਸ ਕਲੱਬ ਜਰਮਨ ਵੱਲੋਂ ਖੇਡਿਆ ਜੀ। ਹਾਲੈਂਡ ਸਾਡੇ ਨਾਲ ਸਾਡਾ ਵਧੀਆ ਮੈਚ ਲੱਗਦਾ ਰਿਹਾ ਜੀ। ਬੈਲਜੀਅਮ ਨਾਲ ਵਧੀਆ ਮੈਚ ਲੱਗਦਾ ਰਿਹਾ ਸਾਡੇ।
ਕੋਈ ਮੁੱਖ ਮੁਕਾਬਲਾ ਦੱਸੋ ਜਿਹੜਾ ਕਿ ਖਿੱਚ ਦਾ ਕੇਂਦਰ ਰਿਹਾ ਹੋਵੇ, ਖਾਸ ਕਰ ਪੰਜਾਬੀਆਂ ਲਈ ਤੇ ਖੇਡ ਪ੍ਰੇਮੀਆਂ ਲਈ।
ਹਾਲੈਂਡ ਤੇ ਜਰਮਨ ਪੰਜਾਬ ਸਪੋਰਟਸ ਕਲੱਬ ਦਾ ਮੈਚ।
ਨੌਜਵਾਨ ਖਿਡਾਰੀ ਜਿਹੜੇ ਅੱਗੇ ਵਿਦੇਸ਼ ਜਾਣਾ ਚਾਹੁੰਦੇ ਨੇ, ਕਬੱਡੀ ਨੂੰ ਪਿਆਰ ਕਰਦੇ ਨੇ, ਉਹਨਾਂ ਵਾਸਤੇ ਕੋਈ ਸੁਨੇਹਾ?
ਉਹਨਾਂ ਵਾਸਤੇ ਮਿਹਨਤ ਕਰੋ ਜੀ, ਖੁਰਾਕ ਖਾਓ ਜੀ।
ਬੜੀ ਖੁਸ਼ੀ ਦੀ ਗੱਲ ਹੈ ਜੀ, ਸਾਡਾ ਇੱਕ ਹੋਰ ਖਿਡਾਰੀ ਜਿਹੜਾ ਕਿ ਵਿਦੇਸ਼ਾਂ ਦੀ ਧਰਤੀ ਤੋਂ ਖੇਡ ਕੇ ਵਾਪਸ ਆ ਰਿਹਾ। ਪਿੰਡ ਨੂੰ ਬੜੀ ਖੁਸ਼ੀ ਹੈ, ਸਾਨੂੰ ਦੇਖੋ ਖਾਸ ਕਰਕੇ ਕਬੱਡੀ ਨਾਲ ਹੋਣੀ ਸੀ, ਕਿਉਂਕਿ ਪਹਿਲਾਂ ਬਿੱਲੀ ਹੋਰੀ ਸੀ, ਚਮਕੌਰ ਹੋਰੀ ਸੀ, ਹੁਣ ਇਹ ਨਵੀਂ ਪੀੜ੍ਹੀ ਹੈ। ਬਹੁਤ ਹੀ ਮਨ ਖੁਸ਼ ਹੁੰਦਾ ਜਦੋਂ ਕੋਈ ਨਾਮ ਚੱਲਦਾ ਬਛੂਆਣੇ ਦਾ ਵੀ ਹਾਂ, ਬਛੂਆਣੇ ਦੀ ਕਬੱਡੀ ਟੀਮ ਵਧੀਆ ਹੈ, ਮੁੰਡੇ ਵਧੀਆ ਹੈ। ਤੇ ਇੱਕ ਜਰੀਆ ਹੈ ਨਸ਼ਿਆਂ ਤੋਂ ਮੁਕਤ ਹੋਣ ਦਾ, ਕਿਉਂਕਿ ਅੱਜ ਕੱਲ੍ਹ ਡਰੱਗ ਇੰਨੀ ਫੈਲ ਚੁੱਕੀ ਹੈ ਤੇ ਹਰ ਪਿੰਡ ਵਿੱਚ ਬਹੁਤ ਸਾਰੇ ਬੱਚੇ ਇਸ ਡਰੱਗ ਨੇ ਖਤਮ ਕੀਤੇ ਹੈ। ਹਾਲਾਂਕਿ ਪੰਜਾਬ ਤੇ ਲਾ ਲਓ, ਸਾਨੂੰ ਲੋੜ ਹੈ ਇਹ ਇਸ ਤਰ੍ਹਾਂ ਦੇ ਇਵੈਂਟ ਨੇ ਜਾਂ ਐਕਟੀਵਿਟੀ ਨੇ, ਉਹਨਾਂ ਨੂੰ ਚਾਲੂ ਕਰਨ ਦੀ, ਤਾਂ ਜੋ ਜਿਹੜਾ ਭਵਿੱਖ ਹੈ ਸਾਡਾ, ਸਾਡੇ ਬੱਚਿਆਂ ਦਾ ਭਵਿੱਖ ਹੈ, ਸਾਡੀ ਜੋ ਸਪੋਰਟਸ ਹੈ ਉਹ ਵੀ ਵਧੇ ਤੇ ਨਸ਼ਿਆਂ ਤੋਂ ਬੱਚਿਆਂ ਨੂੰ ਮੁਕਤੀ ਹੋਵੇ। ਔਰ ਪਿੰਡ ਦੀ ਟੀਮ ਬਹੁਤ ਅੱਛੀ ਹੈ, ਬੜਾ ਖੁਸ਼ ਹੁੰਦਾ। ਮੈਂ ਹੁਣ ਪਿੱਛੇ ਕੈਨੇਡਾ ਵਾਪਸ ਆਇਆ, ਉੱਥੇ ਮੈਚ ਵੇਖਿਆ ਤੇ ਜਦੋਂ ਕੋਈ ਕਿਸੇ ਪਿੰਡ ਦਾ ਮੁੰਡੇ ਦਾ ਨਾਂ ਚੱਲਦਾ, ਉੱਥੇ ਸਾਰੇ ਵਰਲਡ 'ਚ ਨਾਂ ਪਿੰਡ ਦਾ ਚੱਲਦਾ, ਉਦੋਂ ਫਿਰ ਆਪਣੀ ਸਟੇਟ ਦਾ ਚੱਲਦਾ, ਫਿਰ ਜ਼ਿਲ੍ਹੇ ਦਾ ਵੀ ਚੱਲਦਾ ਤੇ ਇੰਡੀਆ ਦਾ ਵੀ ਚੱਲਦਾ। ਸੋ ਬਹੁਤ ਬਹੁਤ ਵਧਾਈਆਂ ਇਸ ਰਣਜੀਤ ਸਿੰਘ ਨੂੰ।